ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel Facts with Baljinder ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਅੱਜ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਲੜਾਈ ਦੇ ਸਥਾਨ ਡਰਾ ਕਰਨੇ ਸਿੱਖਾਂਗੇ।
video ਵੇਖਣ ਤੋਂ ਪਹਿਲਾਂ ਚੈਨਲ ਨੂੰ subscribe ਕਰੋ ਜੀ। video ਵੇਖਣ ਤੋਂ ਬਾਅਦ video ਨੂੰ like ਕਰਨਾ ਨਾ ਭੁੱਲਣਾ।
ਹੁਣ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਲੜਾਈ ਦੇ ਸਥਾਨ ਭਰਾਂਗੇ। ਸਭ ਤੋਂ ਪਹਿਲਾਂ ਹੁਸ਼ਿਆਰਪੁਰ, ਇਸ ਤੋਂ ਬਾਅਦ ਜਲੰਧਰ, ਇਸ ਤੋਂ ਬਾਅਦ ਥੋੜ੍ਹਾ ਜਿਹਾ ਨੀਚੇ ਜੇ ਰਾਹੋਂ, ਇਸ ਤੋਂ ਬਾਅਦ ਅਸੀਂ ਰੋਪੜ ਸਥਾਨ ਭਰਾਂਗੇ ਇਸ ਸਥਾਨ 'ਤੇ। ਇਸ ਤੋਂ ਬਾਅਦ ਥੋੜ੍ਹਾ ਜਿਹਾ ਹੀ ਨੀਚੇ ਸਰਹੰਦ, ਇਸ ਤੋਂ ਬਾਅਦ ਇਸ ਸਥਾਨ ਦੇ ਨਾਲ ਹੀ ਅਸੀਂ ਸਢੌਰਾ ਭਰਾਂਗੇ। ਇਸ ਦੇ ਨੀਚੇ ਹੀ ਕਪੂਰੀ, ਸਢੌਰਾ ਦੇ ਥੋੜ੍ਹਾ ਜਿਹਾ ਉੱਪਰ ਅਸੀਂ ਸਮਾਣਾ ਜਿਹੜਾ ਉਹ ਡਰਾ ਕਰਾਂਗੇ। ਇਸ ਦੇ ਨੀਚੇ ਕੈਥਲ। ਇਸ ਤੋਂ ਬਾਅਦ ਅਸੀਂ ਸੋਨੀਪਤ ਦੀ ਲੜਾਈ ਦਰਸਾਵਾਂਗੇ। ਇਸ ਤੋਂ ਬਾਅਦ ਇਸ ਸਥਾਨ 'ਤੇ ਮੁਖ ਹੁਣ ਅਸੀਂ ਮੁਖਲਿਸਪੁਰ ਭਰਾਂਗੇ। ਇਸ ਤੋਂ ਬਾਅਦ ਪਠਾਨਕੋਟ, ਇਸ ਤੋਂ ਬਾਅਦ ਗੁਰਦਾਸ ਨੰਗਲ, ਇਸ ਦੇ ਥੋੜ੍ਹਾ ਜਿਹਾ ਨੀਚੇ ਹੀ ਬਟਾਲਾ, ਇਸ ਤੋਂ ਥੋੜ੍ਹਾ ਜਿਹਾ ਹੀ ਨੀਚੇ ਇਸ ਦੇ ਬਰਾਬਰ ਰੱਖ ਲਿਓ ਸ਼੍ਰੀ ਅੰਮ੍ਰਿਤਸਰ ਸਾਹਿਬ। ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਲੜਾਈ ਦੇ ਸਥਾਨ ਜਿਹੜੇ ਉਹ ਕੰਪਲੀਟ ਹੁੰਦੇ ਹਨ। ਇਸ ਤੋਂ ਬਾਅਦ ਅਸੀਂ ਹੁਣ ਦਰਿਆਵਾਂ ਨੂੰ ਨਾਮ ਦੇਵਾਂਗੇ। ਸਭ ਤੋਂ ਪਹਿਲਾਂ ਸਤਲੁਜ,
ਮੰਡੀੋਂ ਪਵਾ ਕੇ ਲਿਆ ਦੂੰ।
ਬਿਆਸ,
ਮੈਂ ਮੰਡੀ ਵਾਲੇ ਪਾਉਂਦੇ ਨਹੀਂ ਉਹ।
ਰਾਵੀ,
ਕੋਈ ਮੈਂ ਲਾਂਭਾ ਦਿੰਦਾ, ਮੈਂ ਕਿਹਾ ਪਵਾ ਕੇ ਲਿਆ।
ਚਨਾਬ, ਜਿਹਲਮ, ਸਿੰਧ ਦਰਿਆ। ਇਸ ਥਾਂ 'ਤੇ ਅਸੀਂ ਜਮੁਨਾ ਦਰਿਆ ਜਿਹੜਾ ਡਰਾ ਕਰ ਸਕਦੇ ਹਾਂ, ਜਮੁਨਾ।
ਬਾਅਦ ਕਹਿੰਦਾ ਮੈਂ ਤੋੜਦਾ।
ਇਸ ਤੋਂ ਬਾਅਦ ਅਸੀਂ ਸਾਈਡਾਂ 'ਤੇ ਜੋ ਲਿਖਣਾ ਹੁੰਦਾ ਹੈ, ਜੰਮੂ ਅਤੇ ਕਸ਼ਮੀਰ, ਅਫਗਾਨਿਸਤਾਨ,
ਕੋਈ ਨਾ, ਇਹ ਲਾਂਭਾ ਦੇ ਮੁੰਡੇ ਦੇ ਆ ਪੰਜਾਹ ਰੁਪਏ ਹੋਰ ਦਸ ਰੁਪਏ ਵੱਧ।
ਬਲੋਚਿਸਤਾਨ,
ਰਾਜਪੂਤਾਨਾ। ਇਸ ਸਥਾਨ ਤੇ ਅਸੀਂ ਸੰਯੁਕਤ ਪ੍ਰਾਂਤ ਜਿਹੜਾ ਉਹ ਦਰਸਾਵਾਂਗੇ। ਇਸ ਤੋਂ ਬਾਅਦ ਅਸੀਂ ਲੜਾਈਆਂ ਦੇ ਸਥਾਨ ਦੇ ਸੰਕੇਤ ਦਰਸਾਵਾਂਗੇ। ਇਸ ਤਰ੍ਹਾਂ ਹੀ ਸਾਡਾ ਨਕਸ਼ਾ ਜਿਹੜਾ ਉਹ ਕੰਪਲੀਟ ਹੁੰਦਾ ਹੈ। ਉਮੀਦ ਹੈ ਕਿ ਤੁਹਾਨੂੰ ਨਕਸ਼ੇ ਦੀ ਪੂਰੀ ਚੰਗੀ ਤਰ੍ਹਾਂ ਸਮਝ ਆਈ ਹੋਵੇਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ subscribe ਕਰੋ ਜੀ। Thank you.